ਇਹ ਵੀਡੀਓ ਆਪਣੀ ਅੱਜ ਵਾਲੀ ਤੂੜੀ ਵਾਲੀ ਮਸ਼ੀਨਾਂ ਵਾਲਿਆਂ ਵਾਸਤੇ ਖਾਸ ਕਰਕੇ ਹੈ, ਉਹਨਾਂ ਵਾਸਤੇ ਹੀ ਹੈਗੀ ਹੈ। ਟੂ the point ਗੱਲ ਕਰਾਂਗੇ, ਬਾਹਲਾ ਤੁਹਾਡਾ ਸਮਾਂ ਨਹੀਂ ਲੈਂਦੇ। ਤਾਂ ਜਿਹੜੇ ਭਰਾਵਾਂ ਨੇ ਤੂੜੀ ਵਾਲੀਆਂ ਮਸ਼ੀਨਾਂ ਆਪਣੇ ਤੋਂ ਰਿਪੇਅਰ ਕਰਵਾਉਣੀਆਂ, ਤਾਂ ਉਹਨਾਂ ਵਾਸਤੇ ਕੀ ਹੈ ਵੀ ਜਿਹੜੇ ਭਰਾ ਮਗਰਲੇ ਸਾਲ ਜਾਂ ਉਦੋਂ ਮਗਰਲੇ ਸਾਲ ਨਾਰਾਜ਼ ਹੁੰਦੇ ਸੀ, ਕਹਿੰਦੇ ਬਾਈ ਜੀ ਸਾਨੂੰ ਤਾਂ ਤੁਸੀਂ ਸਮਾਂ ਹੀ ਨਹੀਂ ਦਿੱਤਾ। ਤਾਂ ਪਹਿਲਾਂ ਆਓ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਬਾਈ ਜੀ ਵੀ ਸਾਡੀ ਮਸ਼ੀਨ ਅਸੀਂ ਕਿੱਦਾਂ ਭੇਜੀਏ। ਸੀਮਤ ਜਿਹੀਆਂ ਮਸ਼ੀਨਾਂ, ਅਸੀਂ 70-80 ਮਸ਼ੀਨਾਂ ਸੀਜ਼ਨ 'ਚ ਰਿਪੇਅਰ ਕਰਦੇ ਹਾਂ। ਜਦੋਂ ਤੁਸੀਂ ਮੌਕੇ 'ਤੇ ਫੋਨ ਕਰਦੇ ਹੋ ਤਾਂ ਉਦੋਂ ਤੁਹਾਨੂੰ ਜਵਾਬ ਦੇ ਦਿੰਦੇ ਹਾਂ, ਤਾਂ ਤੁਹਾਨੂੰ ਕਿਤੇ ਨਾ ਕਿਤੇ ਦੁੱਖ ਹੁੰਦਾ, ਸਾਨੂੰ ਵੀ ਦੁੱਖ ਹੁੰਦਾ ਵੀ ਸਾਡਾ ਗਾਹਕ ਨਾਰਾਜ਼ ਹੁੰਦਾ। ਤਾਂ ਜਿਹੜੇ ਖਾਸ ਕਰਕੇ ਆਪਣੇ ਦੂਰ ਵਾਲੇ ਜਿੰਨੇ ਵੀ ਆਪਣੇ ਨਾਲ ਜੁੜੇ ਆ ਚੈਨਲ 'ਤੇ, ਆਪਾਂ ਨੂੰ ਚਾਹੁਣ ਵਾਲੇ, ਆਪਾਂ ਨੂੰ ਪਿਆਰ ਕਰਨ ਵਾਲੇ, ਆਪਣੀਆਂ ਵੀਡੀਓ ਨੂੰ ਲਾਈਕ ਕਰਨ ਵਾਲੇ, ਜਿਹੜੇ ਆਪਾਂ ਨੂੰ ਤੋਂ ਕੰਮ ਕਰਾਉਣ ਵਾਲੇ ਦੇ ਚਾਹਵਾਨ ਹੈ, ਆਪਣੇ ਕੋਲੇ ਉਹੀ ਬੰਦਾ ਮਸ਼ੀਨ ਲੈ ਕੇ ਆਵੇ ਜਿਹਦੀ ਮਸ਼ੀਨ ਦੇ ਵਿੱਚ ਕੋਈ ਮੇਜਰ ਪ੍ਰੋਬਲਮ ਹੈ ਤੇ ਉਹਨਾਂ ਦਾ ਲੋਕਲ ਮਿਸਤਰੀਆਂ ਤੋਂ ਕਰਵਾ ਕੇ ਵੇਖ ਲਿਆ, ਉਹਨਾਂ ਨੇ ਮਸਲਾ ਹੱਲ ਨਹੀਂ ਹੋਇਆ, ਤਾਂ ਦੂਰ ਵਾਲੇ ਆਉਣ, ਕਿਉਂਕਿ ਦੂਰ ਦਾ ਟਰਾਂਸਪੋਰਟ ਦਾ ਖਰਚਾ ਆਉਣ ਜਾਣ ਦਾ ਤੁਹਾਡਾ ਪੈ ਜਾਣਾ। ਤਾਂ ਬਾਕੀ ਰਹੀ ਗੱਲ, ਕਈ ਭਰਾ ਫੋਨ ਕਰਦੇ ਆ, ਬਾਈ ਜੀ ਤੁਹਾਡਾ ਰੇਟ ਕਿੰਨਾ ਹੁੰਦਾ ਹੈ, ਤੁਸੀਂ ਕਿਵੇਂ ਕਰੋਗੇ, ਕੀ ਕਰੋਗੇ, ਕਿੰਨੇ ਕੁ ਪੈਸੇ ਲਵਾਂਗੇ। ਕਈਆਂ ਨੂੰ ਐਂ ਡਾਊਟ ਹੁੰਦਾ ਵੀ ਕੀ ਪਤਾ ਇਹ ਜ਼ਿਆਦਾ ਫੇਮਸ ਆ ਤਾਂ ਕੀ ਪਤਾ ਰੇਟ ਵੱਧ ਲੈਂਦੇ ਹੋਣੇ ਆ। ਸਾਡਾ ਬਾਈ ਜੀ ਆਮ ਸੀਮਿਤ ਜਿਹਾ ਰੇਟ ਹੈ। ਜਿਹੜੇ ਭਰਾ ਨੇ ਮਸ਼ੀਨ ਰਿਪੇਅਰ ਕਰਾਉਣੀ ਹੋਵੇ, ਸਾਨੂੰ WhatsApp 'ਤੇ ਮੈਸੇਜ ਕਰ ਦਿਓ, ਜਿਹੜਾ ਕੰਮ ਦੀ ਡਿਟੇਲ ਵਾਈਜ਼ ਅਸੀਂ ਤੁਹਾਨੂੰ ਲਿਸਟ ਭੇਜ ਦਿਆਂਗੇ। ਤਾਂ ਹੋਰ ਜੇ ਕਿਸੇ ਭਰਾ ਉਹ ਜਿਵੇਂ ਤੁਸੀਂ ਮੈਸੇਜ ਕਰ ਲੈਂਦੇ ਹੋ, ਵੀਡੀਓ ਵੇਖੀ, ਅੱਗੇ ਆਪਾਂ ਨੰਬਰ ਛੱਡ ਦਿੰਦੇ ਸੀਗੇ ਤਾਂ ਨਾਲ ਦੀ ਨਾਲ ਫੋਨ ਲਾ ਲਿਆ, ਵੀਡੀਓ ਦੇ ਵਿੱਚ ਤੁਸੀਂ ਪੂਰਾ ਵੇਂਹਦੇ ਹੈ ਨਹੀਂਗੇ ਤੇ ਨਾਲ ਦੀ ਨਾਲ ਤੁਸੀਂ ਫੋਨ ਲਾ ਲੈਂਦੇ ਹੋ, ਐਂ ਨਾ ਕਰਿਆ ਕਰੋ। ਤੇ ਐਤਕੀ ਜਿਹੜੀਆਂ ਵੀਡੀਓ ਆਉਣਗੀਆਂ ਪ੍ਰੋਪਰ A to Z ਜਾਣਕਾਰੀ, ਜਿੰਨੀ ਇੱਕ ਇੱਕ ਜਿਹੜੀ ਚੀਜ਼, ਜਿਵੇਂ ਰੀਲ ਤੇ ਵੀ ਇੱਕ ਵੀਡੀਓ ਬਣੂਗੀ, ਸਟੈਪ ਤੇ ਇੱਕ ਬਣੂਗੀ, ਹਰੇਕ ਵੀਡੀਓ ਐਤਕੀ ਰੈਗੂਲਰ ਆਊਗੀ। ਦੂਜੇ ਤੀਜੇ ਦਿਨ ਅਸੀਂ ਵੀਡੀਓ ਪਾਉਂਦੇ ਰਵਾਂਗੇ। ਜੇ ਤੁਸੀਂ ਵੀਡੀਓ ਵੇਖ ਲਈ, ਉਵੇਂ ਸੈਟਿੰਗ ਕਰ ਲਈ, ਫਿਰ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਫੋਨ ਕਰੋ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਮਸ਼ੀਨ ਖਰੀਦਣ ਬਾਰੇ ਵੀ ਦੱਸਾਂਗੇ ਵੀ ਕਈ ਭਰਾਵਾਂ ਨੇ ਨਵੀਂ ਲੈਣੀ ਹੈ ਜਾਂ ਪੁਰਾਣੀ ਲੈਣੀ ਹੈ। ਪਿੱਛੇ ਜੇ ਇੱਕ ਭਰਾ ਨੇ ਫੋਨ ਕੀਤਾ ਸੀ, ਦੋ ਤਿੰਨਾਂ ਨੇ ਮੈਸੇਜ ਕੀਤਾ ਸੀ, ਇੱਕ ਹਨੂੰਮਾਨਗੜ੍ਹ ਤੋਂ ਸੀ ਕੋਈ ਆਪਣਾ ਦੋਸਤ, ਉਹ ਵੀ ਰਾਤ ਨੂੰ ਮੈਸੇਜ ਤੇ ਮੈਸੇਜ ਹੀ ਕਰੀ ਜਾਂਦੇ ਸੀਗੇ। ਤਾਂ ਬਾਈ ਜੀ ਜਦੋਂ ਅੱਗੋਂ ਮੈਸੇਜ ਦੀ ਰਿਪਲਾਈ ਨਹੀਂ ਆਈ, ਤੁਸੀਂ ਇੱਕ ਮੈਸੇਜ ਕਰਕੇ ਛੱਡ ਦਿਓ, ਜਦੋਂ ਸਾਨੂੰ ਸਮਾਂ ਲੱਗੂ ਅਸੀਂ ਤੁਹਾਨੂੰ ਮੈਸੇਜ ਕਰ ਦਿੰਦੇ। ਤਾਂ ਹਰੇਕ ਨੂੰ ਮੈਸੇਜ ਕਰਨਾ ਔਖਾ ਹੋ ਜਾਂਦਾ। ਮਸ਼ੀਨ ਲੈਣ ਵਾਸਤੇ ਤੁਹਾਨੂੰ ਸਾਰਾ ਦੱਸ ਦਿਆਂਗੇ, ਨਾ ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਕਰੀਏ, ਨਾ ਅਸੀਂ ਉਹਨਾਂ ਦੀ ਪ੍ਰਮੋਸ਼ਨ ਕਰੀਏ, ਨਾ ਹੀ ਆਪਾਂ ਪੈਸੇ ਲਈਏ ਕਿਸੇ ਤੋਂ।
ਠੀਕ ਹੈ, ਨਾ ਹੀ ਆਪਾਂ ਕਿਸੇ ਦੀ ਮਸ਼ਹੂਰੀ ਕਰਦੇ ਹਾਂ। ਤਾਂ ਉਸ ਵਾਸਤੇ ਆਪਾਂ ਇੱਕ ਵੀਡੀਓ ਸਪੈਸ਼ਲ ਬਣਾ ਦਿਆਂਗੇ ਵੀ ਕਿਹੜੀ ਮਸ਼ੀਨ ਤੁਹਾਨੂੰ ਬੈਨੀਫਿਟ 'ਚ ਰਹੂਗੀ। ਜ਼ਿਆਦਾਤਰ ਤੁਸੀਂ ਯੂਟਿਊਬਰ ਵੇਖ ਲੈਂਦੇ ਹੋ ਚੜਕ ਭੜਕ ਵਾਲੀਆਂ ਮਸ਼ੀਨਾਂ, ਜਿਨ੍ਹਾਂ ਦਾ ਬਾਈ ਜੀ ਸਾਰਾ ਅੜੰਗਾ ਵਿਕਦਾ, ਬਾਹਲੇ ਪਾਪੂਲਰ, ਉਹ ਤਾਂ ਬਾਈ ਜੀ ਰੇਟ ਵੱਧ ਲੈਣਗੇ। ਕੋਈ ਵੀ ਮਿਸਤਰੀ ਮਸ਼ੀਨ ਮਾੜੀ ਨਹੀਂ ਬਣਾਉਂਦਾ, ਕੋਈ ਵੀ ਫੈਕਟਰੀ ਵਾਲਾ ਜਿਹੜਾ ਬਣਾਉਂਦਾ, ਕੋਈ ਵੀ ਚੀਜ਼ ਬਣਾਉਂਦਾ, ਸਭ ਵਧੀਆ ਬਣਾਉਂਦੇ ਆ। ਤਾਂ ਆਪਾਂ ਤੁਹਾਨੂੰ ਨੁਕਤੇ ਦੱਸ ਦਿਆਂਗੇ ਮਸ਼ੀਨ 'ਚ ਆਹ ਖੂਬੀਆਂ ਹੋਣੀਆਂ ਚਾਹੀਦੀਆਂ, ਤੁਹਾਡਾ ਟਰੈਕਟਰ ਕਿਹੜਾ ਉਸ ਦੇ ਆਹ ਅਕੋਰਡਿੰਗ ਮਸ਼ੀਨ ਚੱਲੂਗੀ। ਤਾਂ ਸੋ ਭਰਾਵੋ, ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਕਰਦੇ। ਕਈ ਭਰਾ ਕਹਿ ਦਿੰਦੇ ਬਾਈ ਯਾਰ ਤੂੰ ਬਾਹਲੀ ਲੰਬੀ ਖਿੱਚ ਕੇ ਲੈ ਜਾਂਦਾ। ਤਾਂ ਭਰਾਵੋ ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਤੇ ਆਪਾਂ ਲਾਈਕ ਤੇ ਸ਼ੇਅਰ ਕਰਨ ਵਾਸਤੇ ਤੁਹਾਨੂੰ ਐਤਕੀਂ ਕਹਿਣਾ ਹੀ ਛੱਡਤਾ ਜੀ। ਆਪਣੀ ਤੁਸੀਂ ਗੂਗਲ ਤੇ ਵੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਰਹੀ ਆਪਣੇ ਨੰਬਰ ਦੀ ਗੱਲ, ਤਾਂ ਆਪਣੇ ਚੈਨਲ ਦੇ ਉੱਤੇ ਜਦੋਂ ਪੇਜ ਖੋਲੋਗੇ ਉਹਦੇ ਉੱਤੇ ਆਪਣਾ ਨੰਬਰ ਸ਼ੋਅ ਹੁੰਦਾ। ਆਪਣਾ ਐਤਕੀ ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਨੰਬਰ ਨਹੀਂ ਲਾਉਣਾ। ਕਿਰਤ ਐਗਰੀ ਵਰਕਸ ਤੋਂ ਆਪਣੀ ਦੁਕਾਨ ਹੈ, ਪਿੰਡ ਹਿੰਮਤਪੁਰਾ ਆਪਣਾ, ਤਹਿਸੀਲ ਅਬੋਹਰ ਪੈਂਦੀ ਹੈ, ਡੱਬਵਾਲੀ ਤੋਂ ਅਬੋਹਰ ਰੋਡ ਤੇ ਆਪਣਾ ਪਿੰਡ ਹੈ। ਤੇ ਜੇ ਆਪਣਾ ਨੰਬਰ ਤੁਹਾਨੂੰ ਚਾਹੀਦਾ ਹੋਵੇ ਤਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਵੀ ਨੰਬਰ ਮਿਲ ਜੂਗਾ। ਤੇ ਜਿਹੜੀਆਂ ਪੁਰਾਣੀਆਂ ਵੀਡੀਓ ਆਪਣੀਆਂ ਮਗਰਲੇ ਸਾਲ ਦੀਆਂ, ਤਾਂ ਮਗਰਲੇ ਸਾਲ ਤਾਂ ਸੌਰੀ, ਚਲੋ ਵੀਡੀਓ ਕਿਸੇ ਕਾਰਨ ਕੋਈ ਕਾਰਨ ਹੋ ਗਿਆ ਸੀ ਆਪਣੇ ਤੋਂ ਨਹੀਂ ਪਾਈ ਗਈ, ਉਦੋਂ ਮਗਰਲੀਆਂ ਹਰੇਕ ਵੀਡੀਓ ਤੇ ਆਪਣੀ ਦੁਕਾਨ ਦਾ ਮੇਰਾ ਆਪਦਾ ਖੁਦ ਦਾ ਨੰਬਰ ਸ਼ੋਅ ਹੁੰਦਾ ਹੈਗਾ। ਤੇ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਆ ਨੰਬਰ ਦਿਖਾ ਦਿੰਨੇ ਹੈਗੇ ਆ ਜ਼ੂਮ ਕਰਕੇ। ਤਾਂ ਸੋ ਭਰਾਵੋ ਧੰਨਵਾਦ ਸਾਰਿਆਂ ਦਾ।